ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਬੀਤੇ ਦਿਨੀ ਭਗਤਾ ਭਾਈ ਕੇ ਵਿਖੇ ਗੁਰਬਾਣੀ ਬੇਅਦਬੀ ਦੀਆਂ ਦੋ ਨਿਰੰਤਰ ਘਟਨਾਵਾਂ ਵਾਪਰੀਆਂ ਤੇ ਇਸ ਦੇ ਵਿਚਕਾਰ ਹੀ ਮਲੇਰਕੋਟਲਾ ਵਿਖੇ ਵੀ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਗਈ। ਇਹਨਾਂ ਘਟਨਾਵਾਂ ਪਿੱਛੇ ਆਖਿਰ ਕੀ ਸਾਜ਼ਿਸ਼ ਹੈ? ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਬਾਣੀ ਅਤੇ ਕੁਰਾਨ ਸ਼ਰੀਫ ਦੀ ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਨਾਂ ਦੋਨਾਂ ਨੂੰ ਤੁਸੀਂ ਆਪਸ ਵਿੱਚ ਜੋੜ ਕੇ ਕੀ ਪ੍ਰਗਟਾਵਾ ਕਰਦੇ ਹੋ?
ਦੇਖੋ ਬੀਬਾ, ਜਿਹੜਾ ਆਪਸ ਵਿੱਚ ਜੇ ਅਸੀਂ ਜੋੜਨ ਦੀ ਗੱਲ ਕਰੀਏ ਤਾਂ ਇਹ ਸਿੱਟਾ ਸਾਡੇ ਸਾਹਮਣੇ ਆਉਂਦਾ ਕਿ ਇਸ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀਆਂ ਨੇ, ਕਿਤੇ ਨਾ ਕਿਤੇ ਇਹ ਜਿਹੜੇ ਹਮਲੇ ਨੇ ਉਹਨਾਂ ਦੇ ਧਰਮ 'ਤੇ, ਉਹਨਾਂ ਦੀਆਂ ਭਾਵਨਾਵਾਂ 'ਤੇ, ਉਹਨਾਂ ਦੇ ਜਿਹੜੇ ਸ਼ਰਧਾ ਹੈ ਧਰਮ ਪ੍ਰਤੀ, ਉਹਦੇ 'ਤੇ ਇਹ ਹਮਲੇ ਨੇ।
ਜੀ। ਹਾਂਜੀ।
ਇੱਕ ਪਾਸੇ ਪੰਜਾਬ ਦੀ ਧਰਤੀ 'ਤੇ ਨਿਰੰਤਰ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ, ਗੁਰਬਾਣੀ ਦੇ ਗੁਟਕੇ, ਗੁਰੂ ਘਰਾਂ 'ਤੇ ਹਮਲੇ ਨੇ ਜਿਹੜੇ ਉਹ ਨਿਰੰਤਰ ਹੋ ਰਹੇ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ।
ਹਾਂਜੀ। ਜੀ।
ਦੂਸਰੇ ਪਾਸੇ ਇਹ ਜਿਹੜੀ ਮਲੇਰਕੋਟਲੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਦੀ ਘਟਨਾ ਵਾਪਰੀ ਆ, ਸੋ ਜਿਹੜੀ ਗੱਲ ਮੈਂ ਕੀਤੀ ਆ ਕਿ ਦੋਵੇਂ ਮਤਲਬ ਦੇਸ਼ ਦੀਆਂ ਘੱਟ ਗਿਣਤੀਆਂ ਨੇ, ਸਿੱਖ ਵੀ ਅਤੇ ਮੁਸਲਮਾਨ ਵੀ, ਅਤੇ ਉਹਨਾਂ ਦੇ ਧਾਰਮਿਕ ਗ੍ਰੰਥਾਂ ਦੀ ਜਿਹੜੀ ਬੇਅਦਬੀ ਹੋ ਰਹੀ ਆ, ਅਤੇ ਉਹਦੇ ਪਿੱਛੇ ਦੇਸ਼ ਦੀਆਂ ਘੱਟ ਗਿਣਤੀਆਂ ਦੇ ਮਨਾਂ 'ਚ ਜਾਂ ਅਸੀਂ ਕਹਿ ਲਈਏ ਖੌਫ ਪੈਦਾ ਕਰਨਾ, ਦਹਿਸ਼ਤ ਪੈਦਾ ਕਰਨੀ, ਜਾਂ ਉਹਨਾਂ ਨੂੰ ਭੜਕਾ ਕੇ ਦੇਸ਼ ਦੇ ਵਿੱਚ ਫਿਰਕੂ ਦੰਗੇ ਕਰਵਾਉਣੇ, ਫਿਰਕੂ ਜਨੂੰਨ ਖੜ੍ਹਾ ਕਰਨਾ ਅਤੇ ਉਸ ਦੀ ਆੜ ਦੇ ਵਿੱਚ ਘੱਟ ਗਿਣਤੀਆਂ ਵਿਰੁੱਧ ਸਰਕਾਰੀ ਜ਼ਬਰ, ਜ਼ੁਲਮ, ਤਸ਼ੱਦਦ ਦਾ ਚੱਕਰ ਚਲਾਉਣਾ।
ਹਾਂਜੀ। ਜੀ। ਜੀ। ਹਾਂਜੀ।
ਸੋ ਇਹ ਜਿਹੜੀਆਂ ਉਹ ਤਾਕਤਾਂ ਜਿਹੜੀਆਂ ਇਹਨਾਂ ਸਾਰੇ ਕੁਛ ਦੇ ਪਿੱਛੇ ਨੇ।
ਜੀ।
ਹੁਣ ਪੰਜਾਬ ਦੇ ਵਿੱਚ ਇਹ ਜਿਹੜੀਆਂ ਨਿਰੰਤਰ ਘਟਨਾਵਾਂ ਵਾਪਰ ਰਹੀਆਂ ਨੇ, ਆਖਰ ਹਰ ਕਿਸੇ ਦਾ ਇਹ ਸਵਾਲ ਆ ਜਾਂਦਾ ਕਿ ਕਿਉਂ ਹੋ ਰਿਹਾ, ਕੌਣ ਕਰਾ ਰਿਹਾ।
ਜੀ। ਹਾਂਜੀ।
ਅਤੇ ਹੁਣ ਜਦੋਂ ਮਤਲਬ ਇੱਕ ਪਾਸੇ ਗੁਰੂ ਸਾਹਿਬ ਦੇ ਗੁਰਬਾਣੀ ਦੀ ਬੇਅਦਬੀ ਅਤੇ ਦੂਸਰੇ ਪਾਸੇ ਕੁਰਾਨ ਸ਼ਰੀਫ ਦੀ ਬੇਅਦਬੀ, ਫਿਰ ਉਸ ਗੱਲ ਨੇ ਇੱਕ ਗੱਲ ਸਾਫ਼ ਕਰ ਦਿੱਤੀ ਹੈ ਕਿ ਇਹਦੇ ਪਿੱਛੇ ਉਹ ਤਾਕਤਾਂ ਕੰਮ ਕਰਦੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੀਆਂ ਨੇ, ਫਿਰਕੂ ਨਫ਼ਰਤ ਫੈਲਾਉਣਾ ਚਾਹੁੰਦੀਆਂ ਨੇ ਅਤੇ ਪੰਜਾਬ ਦਾ ਜਿਹੜਾ ਅਮਨ, ਕਾਨੂੰਨ, ਚੈਨ, ਸ਼ਾਂਤੀ ਹੈ ਜਿਹੜਾ ਬੜੀ ਕੀਮਤ ਦੇ ਨਾਲ ਵਾਪਸ ਮੁੜਿਆ, ਉਸ ਅਮਨ, ਕਾਨੂੰਨ, ਚੈਨ, ਸ਼ਾਂਤੀ ਨੂੰ ਦੁਬਾਰਾ ਲਾਗੂ ਲਾਉਣ ਦੀ ਇਹ ਇੱਕ ਬੜੀ ਡੂੰਘੀ ਤੇ ਘਿਨਾਉਣੀ ਸਾਜ਼ਿਸ਼ ਹੈ।
ਜੀ। ਜੀ। ਇਹ ਪਹਿਲੀ ਵਾਰੀ ਹੋਇਆ ਹੈ ਕਿ ਭਗਤਾ ਭਾਈ ਕੇ ਵਿਖੇ ਪਵਿੱਤਰ ਸੁਖਮਨੀ ਸਾਹਿਬ ਦੇ ਗੁਟਕਿਆਂ ਦੇ ਉੱਪਰ RSS ਜਿੰਦਾਬਾਦ ਤੇ ਮੋਦੀ ਜਿੰਦਾਬਾਦ ਲਿਖਿਆ ਗਿਆ।
ਬਿਲਕੁਲ ਬੀਬਾ, ਇਹ ਮਤਲਬ ਬੜੀ ਇੱਕ ਹੋਰ ਭਿਆਨਕ ਗੱਲ ਹੈ। ਇਸ ਤੋਂ ਪਹਿਲਾਂ ਹੁਣ ਤੱਕ ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਚਾਹੇ ਗੁਰਬਾਣੀ ਦੇ ਗੁਟਕਿਆਂ ਦਾ ਕਤਲੇਆਮ ਹੋਇਆ, ਪਰੰਤੂ ਇਹ ਪਹਿਲੀ ਵਾਰ ਆ ਕਿ ਪਵਿੱਤਰ ਗੁਰਬਾਣੀ ਦੇ ਜਿਹੜੇ ਪੰਨੇ ਨੇ, ਜਿੱਥੇ ਗੁਰਬਾਣੀ ਅੰਕਿਤ ਹੈ, ਉਹਨਾਂ ਪੰਨਿਆਂ ਦੇ ਉੱਤੇ ਸਕੈਚ ਪੈਨ ਦੇ ਨਾਲ ਉਹਨਾਂ ਨੇ RSS ਜਿੰਦਾਬਾਦ, ਮੋਦੀ ਜਿੰਦਾਬਾਦ ਲਿਖਿਆ।
ਜੀ। ਜੀ।
ਹੁਣ ਸਵਾਲ ਖੜ੍ਹਾ ਹੋ ਜਾਂਦਾ ਕਿ ਆਖਰ ਨੂੰ ਇਹ ਕਿਉਂ ਕੀਤਾ ਗਿਆ?
ਜੀ।
ਇਹ ਵੀ ਕਿਹਾ ਜਾਂਦਾ ਵਾ ਕਿ ਜੇ ਇਹਦੇ ਪਿੱਛੇ RSS ਆ ਜਾਂ ਭਗਵਾਂ ਬ੍ਰਿਗੇਡ ਆ ਜਾਂ ਮੋਦੀ ਦੀਆਂ ਤਾਕਤਾਂ ਨੇ ਜਿਹੜੀਆਂ ਉਹਦੇ ਨਾਲ ਖੜ੍ਹੀਆਂ ਨੇ ਉਹ ਨੇ, ਤੇ ਫਿਰ ਉਹਨਾਂ ਨੇ ਇਹ ਲਿਖਿਆ ਕਿਉਂ, ਸਿੱਧਾ ਨਿਸ਼ਾਨੇ 'ਤੇ ਉਹ ਕਿਉਂ ਆਏ?
ਜੀ।
ਸੋ ਇਹ ਮਤਲਬ ਬੜਾ ਗੰਭੀਰ ਸਵਾਲ ਵੀ ਆ ਤੇ ਬੜਾ ਗੰਭੀਰ ਮੁੱਦਾ ਵੀ ਆ ਕਿ ਜੇ ਗੁਰਬਾਣੀ ਦੇ ਪਵਿੱਤਰ ਪੰਨਿਆਂ 'ਤੇ ਜਿਨ੍ਹਾਂ ਦੀ ਬੇਅਦਬੀ ਕੀਤੀ ਆ ਉਹਨਾਂ 'ਤੇ RSS ਜਿੰਦਾਬਾਦ ਜਾਂ ਮੋਦੀ ਜਿੰਦਾਬਾਦ ਲਿਖਿਆ, ਕਿ ਇਹਦੇ ਪਿੱਛੇ ਕੀ ਆ? ਦੋ ਦੋ ਗੱਲਾਂ ਨੇ। ਇੱਕ ਤਾਂ ਉਹ ਸਾਜ਼ਿਸ਼ਾਂ ਜਿਹੜੀਆਂ ਮਤਲਬ ਪੰਜਾਬ ਦੇ ਵਿੱਚ ਆਪਾਂ ਪਹਿਲਾਂ ਵੀ ਗੱਲ ਕੀਤੀ ਆ ਕਿ ਫਿਰਕੂ ਦੰਗੇ ਕਰਵਾਉਣਾ ਚਾਹੁੰਦੀਆਂ ਨੇ, ਉਹ ਤਾਕਤਾਂ ਨੇ।
ਹਾਂਜੀ। ਜੀ।
ਦੂਸਰੇ ਪਾਸੇ ਇਸ ਵੇਲੇ ਜਿਹੜੀ ਗੱਲ ਸਾਡੇ ਸਾਹਮਣੇ ਆ ਰਹੀ ਹੈ ਕਿ ਪੰਜਾਬ ਦੇ ਵਿੱਚ ਚੋਣ ਵਰ੍ਹਾ ਚੱਲ ਰਿਹਾ, 2017 ਸਾਹਮਣੇ ਆ, ਬੜਾ ਨੇੜੇ ਆ, ਸਿਰਫ 6 ਮਹੀਨੇ ਬਾਕੀ ਨੇ।
ਜੀ।
ਉਸ ਵੇਲੇ ਭਾਜਪਾ ਹੈ ਜਿਹੜੀ ਉਹ ਸਾਨੂੰ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਕਿਨਾਰੇ 'ਤੇ ਬੈਠੀ ਹੈ, ਉਹਦੀ ਕੋਈ ਕਿਸੇ ਤਰ੍ਹਾਂ ਦੀ ਐਕਟੀਵਿਟੀ ਨਹੀਂ ਚੋਣ ਵਾਲੀ, ਅਤੇ ਉਹ ਲੱਗਦੀ ਆ ਕਿ ਕਿਨਾਰੇ 'ਤੇ ਬੈਠੀ ਆ।
ਜੀ।
ਅਤੇ ਦੂਜੇ ਪਾਸੇ ਜਦੋਂ ਆਪਾਂ ਇਸ ਵੇਲੇ ਪੰਜਾਬ ਦੇ ਵਿੱਚ ਜਿਹੜੀ ਤਿਕੋਣੀ ਮਤਲਬ ਟੱਕਰ ਬਣੀ ਹੋਈ ਆ, ਉਹਦੇ ਵਿੱਚ ਕਾਂਗਰਸ ਆ, ਬਾਦਲ ਦਲ ਅਤੇ ਭਾਜਪਾ ਗੱਠਜੋੜ ਆ ਅਤੇ ਆਪ।
ਜੀ। ਹਾਂਜੀ।
ਸੋ ਆਪ ਦਾ ਪੰਜਾਬ ਦੇ ਪੇਂਡੂ ਖੇਤਰਾਂ 'ਚ ਪ੍ਰਭਾਵ ਆ ਜਿਹੜਾ ਉਹ ਦਿਖਾਈ ਦੇ ਰਿਹਾ, ਪਰੰਤੂ ਸ਼ਹਿਰੀ ਖੇਤਰਾਂ 'ਚ ਆਪ ਦਾ ਉਹ ਪ੍ਰਭਾਵ ਨਹੀਂ।
ਜੀ। ਜੀ।
ਤੇ ਇਹ ਜਾਪ ਰਿਹਾ ਇਸ ਵੇਲੇ ਕਿ ਸ਼ਹਿਰੀ ਖੇਤਰ ਆ ਜਿਹੜਾ, ਸ਼ਹਿਰ ਦਾ ਜਿਹੜਾ ਵੋਟਰ ਹੈ, ਚਾਹੇ ਉਹ ਹਿੰਦੂ ਵਪਾਰੀ ਆ ਅਤੇ ਚਾਹੇ ਉਹ ਹੋਰ ਤਬਕਾ, ਉਹ ਕਾਂਗਰਸ ਵੱਲ ਵੱਧ ਝੁਕਾਅ ਰੱਖ ਰਿਹਾ ਇਸ ਵੇਲੇ, ਜਿਹੜੇ ਇਸ ਵੇਲੇ ਦੀ ਸਥਿਤੀ ਆ।
ਜੀ। ਹਾਂਜੀ।
ਸੋ ਜਿਹੜੇ ਮਤਲਬ ਰਾਜਨੀਤਿਕ ਮਾਹਰ ਨੇ ਉਹਨਾਂ ਵੱਲੋਂ ਇਹ ਸ਼ੰਕਾ ਪ੍ਰਗਟਾਇਆ ਜਾ ਰਿਹਾ ਕਿ ਭਾਜਪਾ ਪੰਜਾਬ ਦੇ ਵਿੱਚ ਚੋਰੀ ਛੁਪੇ ਇੱਕ ਅਜਿਹੀ ਖੇਡ, ਖਤਰਨਾਕ ਖੇਡ ਖੇਡ ਰਹੀ ਹੈ ਕਿ ਪੰਜਾਬ ਦਾ ਹਿੰਦੂ ਆ ਜਿਹੜਾ ਉਹਨੂੰ ਇੱਕ ਪਲੇਟਫਾਰਮ 'ਤੇ ਇਕੱਠਾ ਕਰ ਦਿੱਤਾ ਜਾਵੇ ਪੰਜਾਬ ਦੇ ਵਿੱਚ ਫਿਰਕੂ ਤਣਾਅ ਜਿਹੜਾ ਇੰਨਾ ਪੈਦਾ ਕਰ ਦਿੱਤਾ ਜਾਵੇ, ਮੁਸਲਮਾਨ ਵਰਗ ਵਾਲਾ ਵੀ ਤੇ ਸਿੱਖ ਵਰਗ ਵਾਲਾ ਵੀ।
ਜੀ। ਜੀ।
ਗੁਰਬਾਣੀ ਦੀਆਂ ਨਿਰੰਤਰ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਸਿੱਖ ਕਿੰਨੀ ਦੇਰ ਬਰਦਾਸ਼ਤ ਕਰਨਗੇ?
ਜੀ।
ਤੇ ਦੂਸਰੇ ਪਾਸੇ ਮੁਸਲਮਾਨ ਆ ਜਿਹੜੇ ਉਹ ਕਿੰਨੀ ਦੇਰ ਆਪਣੇ ਕੁਰਾਨ ਸ਼ਰੀਫ ਦੀ ਬੇਅਦਬੀ ਬਰਦਾਸ਼ਤ ਕਰਨਗੇ? ਸੋ ਇਹ ਦੋਨੇ ਘੱਟ ਗਿਣਤੀਆਂ ਦਾ ਜਿਹੜਾ ਉਬਾਲ ਹੈ, ਉਹ ਕਿਹਦੇ ਵਿਰੁੱਧ ਹੋਣਾ? ਭਗਵਾਂ ਬ੍ਰਿਗੇਡ ਵਿਰੁੱਧ, ਕਿਉਂਕਿ ਮੁੱਖ ਨਿਸ਼ਾਨੇ 'ਤੇ ਮੁੱਖ ਦੁਸ਼ਮਣ ਆ ਜਿਹੜੀ ਉਹ ਘੱਟ ਗਿਣਤੀਆਂ ਦੀ, ਉਹ ਭਗਵਾਂ ਬ੍ਰਿਗੇਡ ਆ, RSS ਆ।
ਜੀ।
ਸੋ ਨਿਸ਼ਾਨੇ 'ਤੇ ਉਹਨਾਂ ਨੇ ਆਉਣਾ। ਜਦੋਂ ਉਹ ਨਿਸ਼ਾਨੇ 'ਤੇ ਆਉਂਦੇ ਆ ਤਾਂ ਉਸ ਦੇ ਨਾਲ ਜਿਹੜਾ ਹਿੰਦੂ ਵਰਗ ਆ ਜਿਹੜਾ ਉਹ ਇਕੱਠਾ ਹੋ ਸਕਦਾ ਵਾ, ਉਹਦਾ ਧਰੁਵੀਕਰਨ ਹੋ ਸਕਦਾ।
ਜੀ।
ਸੋ ਭਾਜਪਾ ਦੀ ਵੀ ਇਹ ਖੇਡ ਹੋ ਸਕਦੀ ਆ, ਇਹ ਇਸ ਗੱਲ ਤੋਂ ਵੀ ਮੁਨਕਰ ਨਹੀਂ ਹੋਇਆ ਜਾ ਸਕਦਾ।
ਜੀ।
ਤੇ ਦੂਸਰੇ ਪਾਸੇ ਉਹ ਤਾਕਤਾਂ, ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ, ਚਾਹੇ ਉਹ ਤਾਕਤਾਂ ਕਿਹੜੀਆਂ ਨੇ, ਉਹ ਕਿਹੜੀਆਂ ਵੀ ਹੋ ਸਕਦੀਆਂ ਨੇ, ਉਹ ਏਜੰਸੀਆਂ ਵੀ ਹੋ ਸਕਦੀਆਂ ਨੇ, ਉਹ RSS ਵੀ ਹੋ ਸਕਦੀ ਆ, ਉਹ ਕੋਈ ਹੋਰ ਤਾਕਤਾਂ ਜਿਹੜੀਆਂ ਮਤਲਬ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੀਆਂ ਨੇ ਜਾਂ ਦੇਸ਼ ਦੇ ਵਿੱਚ ਫਿਰਕੂ ਦੰਗੇ ਕਰਾਉਣਾ ਚਾਹੁੰਦੀਆਂ, ਉਹ ਵੀ ਹੋ ਸਕਦੀਆਂ ਨੇ।
ਜੀ। ਜੀ।
ਸੋ ਇਹ ਮਤਲਬ ਬੜਾ ਅਹਿਮ ਇਸ ਵੇਲੇ ਬੜੀ ਅਹਿਮ ਸਾਡੇ ਸਾਹਮਣੇ ਇਹ ਮੁੱਦਾ ਆ ਕੇ ਖੜ੍ਹਾ ਹੋ ਗਿਆ ਕਿ ਅਸੀਂ ਦੁਸ਼ਮਣ ਦੀ ਪਛਾਣ ਆ ਜਿਹੜੀ ਉਹ ਕਿਵੇਂ ਕਰੀਏ ਕਿ ਸਾਡਾ ਦੁਸ਼ਮਣ ਕੌਣ ਆ, ਇਹ ਜਿਹੜਾ ਕੁਝ ਵਾਪਰ ਰਿਹਾ ਇਸ ਵੇਲੇ ਖਤਰਨਾਕ ਵਾਪਰ ਰਿਹਾ ਜਿਹੜਾ, ਉਹਦੇ ਪਿੱਛੇ ਕਿਹਦਾ ਹੱਥ ਆ, ਕਿਹਦੇ ਇਸ਼ਾਰੇ 'ਤੇ ਹੋ ਰਿਹਾ।
ਜੀ। ਹਾਂਜੀ। ਜੀ।
ਸੋ ਇਹ ਇਸ ਵੇਲੇ ਇਸ ਗੱਲ ਨੂੰ ਸਾਹਮਣੇ ਲਿਆਉਣਾ, ਨੰਗਾ ਕਰਨਾ ਬੇਹੱਦ ਜ਼ਰੂਰੀ ਆ ਕਿ ਆਖਰ ਨੂੰ ਸਿੱਖਾਂ ਦਾ ਜਾਂ ਘੱਟ ਗਿਣਤੀਆਂ ਦਾ ਦੁਸ਼ਮਣ ਕੌਣ ਆ ਤੇ ਉਹ ਇਹ ਜਿਹੜੇ ਕਾਲੇ ਕਾਰਨਾਮੇ ਕਰ ਰਿਹਾ ਉਹਦੇ ਪਿੱਛੇ ਉਹਦੀ ਕਿਹੜੀ ਕਾਲੀ ਸੋਚ ਕੰਮ ਕਰਦੀ ਆ।
ਜੀ।
ਸੋ ਇਸ ਪਾਸੇ ਇਹ ਸੱਚ ਆ ਜਿਹੜਾ ਸਾਹਮਣੇ ਲਿਆਉਣਾ ਇਸ ਵੇਲੇ ਬੇਹੱਦ ਜ਼ਰੂਰੀ ਆ।
ਇਹਨਾਂ ਪਵਿੱਤਰ ਪੱਤਰਿਆਂ ਦੇ ਉੱਤੇ ਸਿੱਖਾਂ ਨੂੰ ਗੰਦੀਆਂ ਗਾਲਾਂ ਵੀ ਲਿਖੀਆਂ ਗਈਆਂ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਸ ਆਪਾਂ ਵਾਰ-ਵਾਰ ਇੱਕ ਗੱਲ ਕੀਤੀ ਆ, ਸ਼ਾਇਦ ਆਪਣੇ ਦਰਸ਼ਕਾਂ ਨੂੰ ਯਾਦ ਵੀ ਹੋਊਗੀ, ਕਿਤੇ ਨਾ ਕਿਤੇ ਉਹਨਾਂ ਦੇ ਜ਼ਿਹਨ 'ਚ ਵੀ ਗੱਲ ਹੋਊਗੀ ਕਿ ਸਿੱਖਾਂ ਦੀ ਜ਼ਮੀਰ ਆ ਜਿਹੜੀ ਉਹ ਜਿਉਂਦੀ ਆ, ਮਰ ਗਈ ਆ, ਸਿੱਖੀ ਦੀ ਵਿਰਾਸਤ ਇਹਨਾਂ ਦੇ ਵਿੱਚ ਹੈਗੀ ਆ ਕਿ ਖਤਮ ਹੋ ਗਈ ਆ, ਅਣਖ ਜਿਉਂਦੀ ਆ, ਮਰ ਗਈ ਆ, ਪੁਰਾਤਨ ਵਿਰਸੇ ਦੇ ਵਾਰਸ ਹੈਗੇ ਆ, ਨਹੀਂ ਹੈਗੇ ਆ।
ਜੀ। ਜੀ। ਜੀ।
ਇਹ ਟੀਕੇ ਆ ਜਿਹੜੇ ਸਿੱਖ ਦੁਸ਼ਮਣ ਤਾਕਤਾਂ ਸਮੇਂ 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 'ਤੇ ਸਿੱਖਾਂ ਨੂੰ ਲਾ ਕੇ, ਕੌਮ ਨੂੰ ਲਾ ਕੇ ਦੇਖਦੇ ਆ ਰਹੇ ਨੇ।
ਜੀ।
ਸੋ ਉਹ ਲਗਾਤਾਰ ਇੱਕ ਵਰ੍ਹੇ ਤੋਂ, 1 ਜੂਨ ਤੋਂ ਨਿਰੰਤਰ ਗੁਰੂ ਸਾਹਿਬ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਗੁਰਬਾਣੀ ਦੀ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ।
ਜੀ।
ਤੇ ਕੌਮ ਆ ਜਿਹੜੀ ਉਹ ਥੋੜ੍ਹੀ ਦੇਰ ਲਈ ਜਾਗੀ ਸੀ, ਮੁੜ ਕੇ ਫੇਰ ਗੂੜ੍ਹੀ ਨੀਂਦ ਸੌਂ ਗਈ ਆ, ਕੁੰਭਕਰਨੀ ਨੀਂਦ ਸੌਂ ਗਈ ਆ।
ਹਾਂਜੀ।
ਮੈਂ ਸਮਝਦਾ ਕਿ ਬੇਸ਼ਰਮਾਂ ਦੀ ਨੀਂਦ ਵੀ ਸੌਂ ਗਈ ਆ, ਡਰਪੋਕਾਂ ਦੀ ਨੀਂਦ ਵੀ ਸੌਂ ਗਈ ਆ। ਸੋ ਇਸ ਮੌਕੇ ਇਹ ਜਿਹੜੀਆਂ ਗਾਲਾਂ ਲਿਖੀਆਂ ਗਈਆਂ, ਇੰਨੀਆਂ ਗੰਦੀਆਂ ਗਾਲਾਂ, ਉਹ ਵੀ ਪਵਿੱਤਰ ਗੁਰਬਾਣੀ ਦੇ ਗੁਟਕਿਆਂ ਤੇ, ਤੇ ਗੁਟਕੇ ਕਿਹੜੀ ਬਾਣੀ ਦੇ ਨੇ? ਸੁਖਮਨੀ ਸਾਹਿਬ ਦੇ, ਜਿਹੜੀ ਸਮੁੱਚੇ ਸੰਸਾਰ ਨੂੰ ਸ਼ਾਂਤੀ ਦਾ ਉਪਦੇਸ਼ ਦੇਣ ਵਾਲੀ, ਮੈਨੂੰ ਲੱਗਦਾ ਕਿ ਸਰਵ ਉੱਚ ਬਾਣੀ ਜੇ ਕੋਈ ਸ਼ਾਂਤੀ ਦਾ ਸੰਦੇਸ਼ ਦਿੰਦੀ ਆ ਸਮੁੱਚੇ ਵਿਸ਼ਵ ਨੂੰ, ਤੇ ਉਹ ਸ੍ਰੀ ਸੁਖਮਨੀ ਸਾਹਿਬ ਸਰਵ ਉੱਚ ਅਸੀਂ ਕਹਿ ਸਕਦੇ ਹਾਂ ਕਿ ਸਮੁੱਚੇ ਸੰਸਾਰ ਨੂੰ ਸ਼ਾਂਤੀ ਦਾ ਸੰਦੇਸ਼ ਦੇਣ ਵਾਲੀ ਸਰਵ ਉੱਚ ਬਾਣੀ ਆ।
ਜੀ। ਜੀ।
ਸੋ ਉਸ ਪਵਿੱਤਰ ਸਰਵ ਉੱਚ ਸ਼ਾਂਤੀ ਦੀ ਪ੍ਰਤੀਕ ਬਾਣੀ ਦੇ ਗੁਟਕਿਆਂ ਤੇ ਸਿੱਖਾਂ ਨੂੰ ਇੰਨੀਆਂ ਗੰਦੀਆਂ ਗਾਲਾਂ ਲਿਖੀਆਂ ਗਈਆਂ ਨੇ, ਮਤਲਬ ਜਿਹਨੂੰ ਅਸੀਂ ਸਿੱਧੀ ਤਰ੍ਹਾਂ ਇਹ ਕਹਿ ਸਕਦੇ ਹਾਂ ਕਿ ਸੀਨੇ 'ਚ ਖੰਜਰ ਮਾਰਨ ਵਾਲੀ ਗੱਲ ਆ।
ਜੀ। ਹਾਂਜੀ।
ਉਹ ਗਾਲਾਂ ਦੀ ਭਾਸ਼ਾ ਉਸ ਰੂਪ ਦੀ ਆ ਕਿ ਜੇ ਕਿਸੇ 'ਚ ਅਣਖ ਹੋਊਗੀ, ਜੇ ਕਿਸੇ 'ਚ ਗੈਰਤ ਹੋਊਗੀ, ਘੱਟੋ ਘੱਟ ਉਹ ਉਹਨਾਂ ਗਾਲਾਂ ਨੂੰ ਬਰਦਾਸ਼ਤ ਨਹੀਂ ਕਰ ਸਕਦਾ।
ਜੀ।
ਉਹ ਉਹਦੇ ਨਾਲੋਂ ਕਹਿੰਦਾ ਕਿ ਮੈਂ ਮਰਿਆ ਚੰਗਾ।
ਜੀ। ਹਾਂਜੀ।
ਸੋ ਉਹ ਇੱਕ ਇਹ ਜਿਹੜੀਆਂ ਗਾਲਾਂ ਲਿਖੀਆਂ ਗਈਆਂ ਸੁਖਮਨੀ ਸਾਹਿਬ ਦੇ ਪਵਿੱਤਰ ਪਾਵਨ ਗੁਟਕਿਆਂ ਦੇ ਪੱਤਰਿਆਂ 'ਤੇ ਲਿਖੀਆਂ ਗਈਆਂ ਨੇ, ਉਹ ਵਾਕਿਆ ਹੀ ਮਤਲਬ ਕੌਮ ਨੂੰ ਸਿਰੇ ਦਾ ਟੀਕਾ ਲਾ ਕੇ ਦੇਖਣ ਦੀ ਗੱਲ ਹੋਈ ਆ ਕਿ ਜੇ ਇਸ ਟੀਕੇ ਤੋਂ ਬਾਅਦ ਵੀ ਕੌਮ ਆ ਜਿਹੜੀ ਉਹ ਜਾਗਦੀ ਨਹੀਂ, ਉਹਦੀ ਜ਼ਮੀਰ ਨਹੀਂ ਜਾਗਦੀ, ਉਹਦਾ ਰੋਹ ਨਹੀਂ ਜਾਗਦਾ, ਉਹਦਾ ਰੋਸ ਨਹੀਂ ਜਾਗਦਾ, ਤੇ ਫਿਰ ਇਹਦਾ ਮਤਲਬ ਆ ਕਿ ਕੌਮ ਆ ਜਿਹੜੀ ਉਹ ਮਰ ਗਈ ਆ।
ਜੀ। ਜੀ। ਹਾਂਜੀ। ਜੀ।
ਸੋ ਇਸ ਤੋਂ ਬਾਅਦ, ਇਸ ਟੀਕੇ ਤੋਂ ਬਾਅਦ ਉਹਨਾਂ ਦਾ ਅਗਲਾ ਕਦਮ ਆ ਜਿਹੜਾ ਉਹ ਬੜਾ, ਮੈਂ ਅੱਜ ਇਸ ਗੱਲ ਦਾ ਦਾਅਵੇ ਨਾਲ ਕਹਿ ਸਕਦਾ, ਮੈਂ ਬੜੀ ਜ਼ਿੰਮੇਵਾਰੀ ਦੇ ਨਾਲ ਕਹਿ ਸਕਦਾ ਕਿ ਜਿਹੜਾ ਇਸ ਤੋਂ ਅਗਲਾ ਕਦਮ ਹੋਊਗਾ ਉਹ ਬੜਾ ਬੇਹੱਦ ਭਿਆਨਕ ਤੇ ਕੌਮ ਦੀ ਹੋਂਦ ਲਈ ਫੈਸਲਾ ਕੁਨ ਹੋਊਗਾ।
ਜੀ।
ਉਸ ਲਈ ਸਾਨੂੰ ਤਿਆਰ ਰਹਿਣਾ ਚਾਹੀਦਾ। ਅੱਗੋਂ ਹੁਣ ਕੌਮ ਦੀ ਮਰਜ਼ੀ ਆ ਕਿ ਉਹਨੇ ਇਸ ਆਪਣਾ ਕੌਮ ਜਿਉਂਦੀ ਦਾ ਸਬੂਤ ਦੇਣਾ ਜਾਂ ਨਹੀਂ ਦੇਣਾ, ਤੇ ਜੇ ਨਹੀਂ ਅਸੀਂ ਕੌਮ ਦੇ ਜਿਉਂਦੀ ਹੋਣ ਦਾ ਸਬੂਤ ਦਿੰਦੇ ਤੇ ਅਗਲਾ ਜਿਹੜਾ ਕੌਮ ਤੇ ਵਾਰ ਹੋਊਗਾ, ਇਸ ਗੱਲ 'ਚ ਕੋਈ ਸ਼ੱਕ ਨਹੀਂ ਕਿ ਉਹ ਬੜਾ ਫੈਸਲਾ ਕੁਨ, ਖਤਰਨਾਕ ਤੇ ਕੌਮ ਦੀ ਹੋਂਦ ਨੂੰ ਖਤਮ ਕਰਨ ਵਾਲਾ ਹੋਊਗਾ।
ਜੀ। ਜੀ।
ਇਹਦੇ ਵਿੱਚ ਕਿਸੇ ਨੂੰ ਕੋਈ ਦੁਬਿਧਾ ਨਹੀਂ ਰਹਿਣੀ ਚਾਹੀਦੀ।
ਜੀ।
ਇਹ ਗੱਲ ਸਾਰਿਆਂ ਨੂੰ ਸਾਫ਼ ਕਲੀਅਰ ਹੋ ਜਾਣੀ ਚਾਹੀਦੀ।
ਨਿਰੰਤਰ ਵਾਪਰ ਰਹੀਆਂ ਘਟਨਾਵਾਂ ਜੈਤੋ ਕੋਟਕਪੂਰੇ ਇਲਾਕੇ 'ਚ ਹੀ ਵਾਪਰ ਰਹੀਆਂ ਹਨ, ਅਜਿਹਾ ਕਿਉਂ?
ਪਹਿਲਾਂ ਤਾਂ ਅਸੀਂ ਇਹ ਸੋਚ ਰਹੇ ਸੀ ਕਿ ਇਸ ਇਲਾਕੇ ਦੇ ਵਿੱਚ, ਕਿਉਂਕਿ ਡੇਰਾ ਸਲਾਬਤਪੁਰਾ ਵਾ ਸੌਦਾ ਸਾਧ ਦਾ, ਜਿਹੜਾ ਪੰਜਾਬ 'ਚ ਸਭ ਤੋਂ ਵੱਡਾ ਡੇਰਾ, ਤੇ ਜਦੋਂ ਸੌਦਾ ਸਾਧ ਦੇ ਨਾਲ ਉਹ ਜਦੋਂ ਉਹਨੇ ਦਸ਼ਮੇਸ਼ ਪਿਤਾ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਆ, ਅੰਮ੍ਰਿਤ ਦੀ ਦਾਤ ਦੀ ਨਕਲ ਕਰਨ ਦੀ ਕੋਸ਼ਿਸ਼ ਕੀਤੀ ਆ, ਉਸ ਤੋਂ ਬਾਅਦ ਜਿਹੜਾ ਵੱਡਾ ਪੰਗਾ ਖੜ੍ਹਾ ਹੋਇਆ ਸੀ ਉਹ ਸਲਾਬਤਪੁਰੇ।
ਜੀ। ਜੀ।
ਸੋ ਉਸ ਇਲਾਕੇ ਦੇ ਵਿੱਚ ਹੁਣ ਭਗਤਾ ਭਾਈ ਕਾ ਵੀ ਬਿਲਕੁਲ ਉਹਦੇ ਨਾਲ ਲੱਗਦਾ ਵਾ, ਮਤਲਬ ਉਹ ਪੂਰਾ ਇਲਾਕਾ ਉਸ ਦਾ ਕਿ ਜਿੱਥੇ ਸੌਦਾ ਸਾਧ ਦੇ ਪ੍ਰੇਮੀਆਂ ਦੀ ਗਿਣਤੀ ਵੀ ਹੈਗੀ ਆ ਤੇ ਉਹਨਾਂ ਦਾ ਵੱਡਾ ਡੇਰਾ ਵੀ ਹੈਗਾ।
ਹਾਂਜੀ।
ਪਹਿਲਾਂ ਪਹਿਲਾਂ ਇਹ ਲੱਗਦਾ ਸੀ ਕਿ ਕਿਤੇ ਨਾ ਕਿਤੇ ਇਹ ਜਿਹੜੇ ਸੌਦਾ ਸਾਧ ਦੇ ਚੇਲੇ ਚਾਟੜੇ ਨੇ, ਉਹਨਾਂ ਵੱਲੋਂ ਸਿੱਖਾਂ ਨੂੰ ਚਿੜਾਉਣ ਲਈ ਜਾਂ ਜਿਹੜੀ ਉਹਨਾਂ ਦੇ ਮਨ 'ਚ ਸਿੱਖਾਂ ਪ੍ਰਤੀ ਨਫ਼ਰਤ ਆ ਉਹਦਾ ਪ੍ਰਗਟਾਵਾ ਕਰਨ ਲਈ ਇਹ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ।
ਜੀ।
ਪਰੰਤੂ ਹੁਣ ਹੌਲੀ ਹੌਲੀ ਗੱਲ ਹੈ ਜਿਹੜੀ ਉਹ ਸਾਫ਼ ਹੁੰਦੀ ਜਾ ਰਹੀ ਹੈ ਕਿ ਇਹ ਵੀ ਇੱਕ ਬੜੀ ਸੋਚੀ ਸਮਝੀ ਸਾਜ਼ਿਸ਼ ਆ। ਕੁਝ ਦਿਨ ਪਹਿਲਾਂ ਸੌਦਾ ਸਾਧ ਦਾ ਇੱਕ ਜਿਹੜਾ ਪ੍ਰੇਮੀ ਆ, ਜਿਹੜਾ ਉਹ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿੱਥੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਜਵਾਹਰ ਸਿੰਘ ਵਾਲਾ ਤੋਂ ਚੋਰੀ ਹੋਏ ਸੀ, ਉਸ ਦੇ ਸਾਹਮਣੇ ਜਿਹਦੀ ਦੁਕਾਨ ਸੀ ਤੇ ਜਿਹੜਾ ਚਸ਼ਮਦੀਦ ਗਵਾਹ ਸੀ, CBI ਵੀ ਉਹਨੂੰ ਗਵਾਹ ਦੇ ਤੌਰ ਤੇ ਨਾਮਜ਼ਦ ਕਰ ਰਹੀ ਸੀ, ਉਹਦੀ ਗੋਲੀ ਮਾਰ ਕੇ ਹੱਤਿਆ ਹੋ ਗਈ।
ਹਾਂਜੀ। ਜੀ। ਜੀ।
ਤੇ ਉਸ ਤੋਂ ਬਾਅਦ ਸੌਦਾ ਸਾਧ ਦੇ ਚੇਲਿਆਂ ਨੇ ਇੱਕ ਦਿਨ ਦੀ ਜਿੱਦ ਵੀ ਕੀਤੀ, ਉਹਦਾ ਸੰਸਕਾਰ ਆ ਜਿਹੜਾ ਉਹ ਅਗਲੇ ਦਿਨ ਕੀਤਾ।
ਜੀ।
ਪਰੰਤੂ ਹੁਣ ਜਿਹੜੀ ਘਟਨਾ ਇਹ ਨਿਰੰਤਰ 2 ਦਿਨ ਵਾਪਰਨੀ, ਇੱਕ ਦਿਨ ਫਿਰ ਇੱਕ ਦਿਨ ਛੱਡ ਕੇ ਇੱਕੋ ਹੀ ਪਿੰਡ ਦੇ ਵਿੱਚ, ਭਗਤਾ ਭਾਈ ਦਾ ਪਿੰਡ ਦੇ ਵਿੱਚ 2 ਦਿਨ ਨਿਰੰਤਰ ਇਹ ਘਟਨਾ ਜਿਹੜੀ ਵਾਪਰੀ ਆ, ਬਿਲਕੁਲ ਉੱਥੋਂ ਦੇ ਨੇੜਲਾ ਪਿੰਡ ਆ ਜਿਹੜਾ।
ਜੀ। ਹਾਂਜੀ।
ਸੋ ਕਿ ਤਾਂ ਕਿ ਕਿਤੇ ਨਾ ਕਿਤੇ ਗੱਲ ਫਿਰ ਉੱਥੇ ਹੀ ਚਲੀ ਜਾਵੇ ਕਿ ਉਹ ਜਿਹੜਾ ਇਸ ਘਟਨਾ ਨੂੰ ਉਹ ਜਿਹੜਾ ਸੌਦਾ ਸਾਧ ਦਾ ਚੇਲਾ ਮਾਰਿਆ ਉਹਦੇ ਨਾਲ ਜੋੜ ਦਿੱਤਾ ਜਾਵੇ ਕਿ ਇਹ ਉਹਦੇ ਬਦਲੇ ਦੇ ਵਿੱਚ ਇਹ ਘਟਨਾ ਵਾਪਰੀ ਆ।
ਜੀ। ਹਾਂਜੀ।
ਪਰੰਤੂ ਲੱਗਦਾ ਇਹ ਆ ਕਿ ਅਸਲ ਦੇ ਵਿੱਚ ਸੱਚ ਆ ਜਿਹੜਾ, ਤਾਰਾਂ ਨੇ ਜਿਹੜੀਆਂ ਉਹ ਹੋਰ ਕਿਤੇ ਆ, ਤਾਰਾਂ ਹਿਲਾਉਣ ਵਾਲੀਆਂ ਜਿਹੜੀਆਂ ਤਾਕਤਾਂ ਨੇ ਉਹ ਕੋਈ ਹੋਰ ਨੇ।
ਜੀ।
ਸੋ ਇਹ ਗੱਲ ਭਾਵੇਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਫ਼ ਹੋਊਗੀ, ਸੱਚ ਆ ਜਿਹੜਾ ਉਹਨੂੰ ਬਹੁਤੀ ਦੇਰ ਲੁਕੋਇਆ ਨਹੀਂ ਜਾ ਸਕਦਾ। ਸੋ ਇਹ ਜਿਹੜੀਆਂ ਘਟਨਾਵਾਂ ਵਾਪਰੀਆਂ ਨੇ ਤੇ ਫਿਰ ਉਹਦੇ ਤੇ RSS ਤੇ ਮੋਦੀ ਦਾ ਨਾਮ ਲਿਖਣਾ ਤੇ ਸਿੱਖਾਂ ਨੂੰ ਗਾਲਾਂ ਕੱਢਣੀਆਂ ਜਿਹੜੀਆਂ, ਇਹ ਮਤਲਬ ਬੜੀ ਬੇਹੱਦ, ਜਿਵੇਂ ਮੈਂ ਗੱਲ ਕੀਤੀ ਹੈ ਕਿ ਬੇਹੱਦ ਡੂੰਘੀ ਘਿਨਾਉਣੀ ਸਾਜ਼ਿਸ਼ ਦਾ ਹਿੱਸਾ।
ਜੀ। ਜੀ।
ਤੇ ਪਹਿਲਾਂ ਇਹ ਇਲਾਕਾ ਜਿਹੜਾ ਚੁਣਿਆ ਗਿਆ ਸੀ ਉਹਦੇ ਪਿੱਛੇ ਕਾਰਨ ਕੁਝ ਹੋਰ ਸੀ। ਹੁਣ ਕਿਉਂਕਿ ਨਿਰੰਤਰ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰਦੀਆਂ ਜਾਂਦੀਆਂ ਨੇ, ਇੱਕ ਦੂਜੇ ਨਾਲ ਜੁੜਦੀਆਂ ਜਾਂਦੀਆਂ ਨੇ ਕੜੀਆਂ, ਇਸੇ ਕਰਕੇ ਉਹ ਕੇਂਦਰ ਆ ਜਿਹੜਾ ਉਹ ਇਲਾਕਾ ਹੀ ਇਹਨਾਂ ਸਾਰੀਆਂ ਘਟਨਾਵਾਂ ਦਾ ਕੇਂਦਰ ਜਿਹੜਾ ਇਸੇ ਕਰਕੇ ਹੀ ਬਣ ਗਿਆ, ਕਿਉਂਕਿ ਉਹ ਸੌਦਾ ਸਾਧ ਦੇ ਚੇਲੇ ਦਾ ਕਤਲ ਹੋਇਆ ਉਸੇ ਇਲਾਕੇ 'ਚ, ਤੇ ਨਾਲ ਦੀ ਨਾਲ ਇਹ ਘਟਨਾ ਜਿਹੜੀ ਗੁਰਬਾਣੀ ਦੀ ਨਿਰਾਦਰੀ ਦੀ ਉਸੇ ਇਲਾਕੇ 'ਚ ਵਾਪਰ ਗਈ, ਤਾਂ ਕਿ ਜਿਹੜੀਆਂ ਉਹ ਦੁਸ਼ਮਣ ਤਾਕਤਾਂ ਨੇ ਉਹ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣਾ ਚਾਹੁੰਦੀਆਂ ਨੇ, ਇਹਦੇ ਵਿੱਚ ਕੋਈ ਦੋ ਰਾਇ ਨਹੀਂ।
ਹਾਂਜੀ। ਜੀ। ਜੀ। ਜੀ।
ਹੁਣ ਗੱਲ ਇਹ ਵੀ ਆ ਜਿਹੜੀ ਆਪਾਂ ਪਹਿਲਾਂ ਨਹੀਂ ਕੀਤੀ, ਉਹ ਵੀ ਗੱਲ ਸਾਡੇ ਸਾਹਮਣੇ ਆ ਕਿ ਕਿਤੇ ਨਾ ਕਿਤੇ ਜਿਹੜੀਆਂ ਚੋਣਾਂ ਆ ਰਹੀਆਂ 2017, ਉਹਨਾਂ ਤੋਂ ਪਹਿਲਾਂ ਪੰਜਾਬ ਦਾ ਮਾਹੌਲ ਖਰਾਬ ਕਰਕੇ ਉਹਨਾਂ ਚੋਣਾਂ ਨੂੰ ਮੁਲਤਵੀ ਕੀਤੇ ਜਾਣ ਦੀ ਸਾਜ਼ਿਸ਼ ਵੀ ਹੋ ਸਕਦੀ ਆ, ਉਹਦੇ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ।
ਜੀ। ਜੀ। ਵੈਸੇ ਤਾਂ ਹਰ ਇੱਕ ਧਰਮ ਦਾ ਸਤਿਕਾਰ ਕਰਨਾ ਸਿੱਖਾਂ ਦਾ ਮੁੱਢਲਾ ਫਰਜ਼ ਹੈ, ਪਰੰਤੂ ਕੱਲ੍ਹ ਬਹੁਤੇ ਸਿੱਖ ਮਲੇਰਕੋਟਲੇ ਤਾਂ ਪਹੁੰਚੇ ਤੇ ਭਗਤੇ ਭਾਈ ਕੇ ਕੋਈ ਵੀ ਸਿੱਖ ਆਗੂ ਨਹੀਂ ਪਹੁੰਚਿਆ।
ਹਾਂਜੀ,
ਕੀ ਹੁਣ ਉਹਨਾਂ ਦੇ ਲਈ ਕੁਰਾਨ ਸ਼ਰੀਫ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਹੋ ਗਿਆ?
ਦੇਖੋ, ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਠੀਕ ਹੈ ਕਿ ਸਾਰੇ ਧਰਮਾਂ ਦੇ ਜਿਹੜੇ ਪਵਿੱਤਰ ਗ੍ਰੰਥ ਨੇ ਉਹਨਾਂ ਦਾ ਸਤਿਕਾਰ ਕਰਨਾ, ਤੇ ਦੂਸਰਾ ਮੁਸਲਮਾਨ ਘੱਟ ਗਿਣਤੀ ਆ, ਅਸੀਂ ਵੀ ਘੱਟ ਗਿਣਤੀ ਹਾਂ, ਘੱਟ ਗਿਣਤੀ ਦਾ ਦੂਜੀ ਘੱਟ ਗਿਣਤੀ ਦੇ ਨਾਲ ਖੜ੍ਹੇ ਹੋਣਾ, ਹਮਦਰਦੀ ਪ੍ਰਗਟਾਉਣਾ, ਮੋਢੇ ਨਾਲ ਮੋਢਾ ਜੋੜਨਾ ਜ਼ਰੂਰੀ ਹੈ ਇਸ ਵੇਲੇ।
ਜੀ। ਜੀ। ਜੀ।
ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਆ, ਸਮੁੱਚਾ ਸਿੱਖ ਭਾਈਚਾਰਾ ਜਿਹੜਾ ਉਹ ਮੁਸਲਮਾਨ ਭਾਈਚਾਰੇ ਦੇ ਨਾਲ ਖੜ੍ਹਾ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ।
ਜੀ।
ਪਰੰਤੂ ਜਿਹੜਾ ਤੁਸੀਂ ਸਵਾਲ ਕੀਤਾ ਇਸ ਵੇਲੇ ਕਿ ਕੱਲ੍ਹ ਸਿੱਖ ਆਗੂ, ਚਾਹੇ ਉਹ ਜਥੇਦਾਰ ਧਿਆਨ ਸਿੰਘ ਮੰਡ ਆ, ਚਾਹੇ ਉਹ ਹੋਰ ਨੇ, ਉਹ ਸਾਰਿਆਂ ਨੇ ਵਹੀਰਾਂ ਮਲੇਰਕੋਟਲੇ ਵੱਲ ਘੱਤੀਆਂ ਨੇ, ਜਾਣਾ ਚਾਹੀਦਾ ਸੀ ਉਹਨਾਂ ਨੂੰ, ਪਰੰਤੂ ਉਸ ਤੋਂ ਬਾਅਦ ਭਗਤਾ ਭਾਈ ਕਾ ਕਿਉਂ ਭੁੱਲ ਗਿਆ?
ਜੀ। ਹਾਂਜੀ। ਜੀ।
ਸਾਨੂੰ ਇਸ ਗੱਲ 'ਚ ਇਤਰਾਜ਼ ਨਹੀਂ ਕਿ ਉਹ ਮਲੇਰਕੋਟਲੇ ਕਿਉਂ ਗਏ, ਜਾਣਾ ਚਾਹੀਦਾ ਸੀ, ਉਹਨਾਂ ਦਾ ਫਰਜ਼ ਸੀ, ਉਹਨਾਂ ਦੀ ਡਿਊਟੀ ਸੀ, ਗਏ।
ਹਾਂਜੀ।
ਪਰੰਤੂ ਵਾਪਸੀ ਤੇ ਉਹਨਾਂ ਨੂੰ ਭਗਤਾ ਭਾਈ ਕਾ ਦਾ ਰਾਹ ਕਿਉਂ ਭੁੱਲ ਗਿਆ?
ਜੀ।
ਇਸ ਵੇਲੇ ਸਵਾਲ ਸਾਡੇ ਸਾਹਮਣੇ ਇਹ ਖੜ੍ਹਾ।
ਹਾਂਜੀ।
ਇੱਕ ਪਾਸੇ ਪਵਿੱਤਰ ਕੁਰਾਨ ਸ਼ਰੀਫ ਦੀ ਬੇਅਦਬੀ ਹੋਈ ਹੈ, ਬੜੀ ਅਸੀਂ ਸਮਝਦੇ ਹਾਂ ਕਿ ਮਾੜੀ ਘਟਨਾ, ਬਹੁਤ ਮਾੜੀ ਘਟਨਾ, ਸਾਡੀਆਂ ਘੱਟ ਗਿਣਤੀਆਂ 'ਤੇ ਹਮਲਾ ਹੋ ਰਿਹਾ, ਸਾਨੂੰ ਇਕੱਠੇ ਹੋ ਕੇ ਉਸ ਦਾ ਮੁਕਾਬਲਾ ਕਰਨਾ ਚਾਹੀਦਾ।
ਜੀ।
ਦੂਸਰੇ ਪਾਸੇ ਇੱਕ ਨਵੀਂ ਮਤਲਬ ਖਤਰਨਾਕ ਖੇਡ ਖੇਡੀ ਗਈ ਹੈ ਸਿੱਖਾਂ ਦੇ ਨਾਲ ਕਿ ਪਵਿੱਤਰ ਗੁਰਬਾਣੀ ਦੇ ਗੁਟਕਿਆਂ 'ਤੇ ਇਹ ਗੱਲ ਪਹਿਲੀ ਵਾਰ ਵਾਪਰੀ ਆ ਕਿ ਉਹਦੇ 'ਤੇ ਬਕਵਾਸ ਉਹਨਾਂ ਨੇ ਮਤਲਬ ਗਲਤ ਸ਼ਬਦ ਨੇ ਜਿਹੜੇ ਉਹ ਚਾਹੇ RSS ਜਿੰਦਾਬਾਦ ਦੇ ਰੂਪ 'ਚ ਲਿਖੇ, ਚਾਹੇ ਮੋਦੀ ਜਿੰਦਾਬਾਦ, ਚਾਹੇ ਸਿੱਖਾਂ ਨੂੰ ਗਾਲਾਂ ਕੱਢਣ ਦੇ ਰੂਪ 'ਚ ਲਿਖੇ।
ਜੀ। ਜੀ।
ਸੋ ਇਹ ਇੱਕ ਮਤਲਬ ਬੜੀ ਘਿਨਾਉਣੀ ਸਾਜ਼ਿਸ਼ ਦੀ ਆਰੰਭਤਾ ਇੱਕ ਨਵੀਂ ਹੋਈ ਆ।
ਜੀ।
ਸੋ ਇਸ ਕਾਰਨ ਹੁਣ ਜਾਂ ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਿੱਖਾਂ ਦੇ ਲਈ ਪਵਿੱਤਰ ਗੁਰਬਾਣੀ ਦੀ ਬੇਅਦਬੀ ਆ ਜਿਹੜੀ ਹੁਣ ਕੋਈ ਮਤਲਬ ਅਰਥ ਮਾਇਨੇ ਹੀ ਨਹੀਂ ਰੱਖਦੀ ਹੈਗੀ।
ਹਾਂਜੀ।
ਉਹ ਉਹਨਾਂ ਲਈ ਤਾਂ ਇਹ ਹੋ ਗਿਆ ਵੀ ਕੋਈ ਨਹੀਂ ਯਾਰ, ਇਹ ਤਾਂ ਹੋ ਹੀ ਜਾਂਦਾ, ਕੋਈ ਉਹ ਮਹੱਤਵਪੂਰਨ ਗੱਲ ਨਹੀਂ ਰਹੀ ਹੈਗੀ ਉਹਨਾਂ ਦੇ ਲਈ ਕਿ ਤੁਰੰਤ ਇਸ ਗੱਲ ਦਾ ਐਕਸ਼ਨ ਲਿਆ ਜਾਵੇ, ਮੌਕੇ 'ਤੇ ਜਾ ਕੇ ਦੇਖਿਆ ਜਾਵੇ ਕੀ ਆ ਕੀ ਨਹੀਂ।
ਜੀ। ਹਾਂਜੀ।
ਹੁਣ ਸਰਕਾਰ ਆ ਜਿਹੜੀ ਉਹ ਮਾਮਲੇ ਨੂੰ ਦਬਾਉਣਾ ਚਾਹੁੰਦੀ ਆ।
ਜੀ।
ਜਿਵੇਂ ਹੀ ਇਹ ਘਟਨਾ ਦਾ ਪਤਾ ਲੱਗਿਆ ਪ੍ਰਸ਼ਾਸਨ ਨੂੰ, ਮਲੂਕੇ ਦੀਆਂ ਸਖਤ ਹਦਾਇਤਾਂ ਆਈਆਂ ਕਿ ਇਸ ਗੱਲ ਦੀ, ਇਸ ਘਟਨਾ ਦੀ ਭਾਫ ਬਾਹਰ ਨਹੀਂ ਜਾਣੀ ਚਾਹੀਦੀ।
ਜੀ।
ਉਸ ਇਲਾਕੇ ਦੇ ਜਿੰਨੇ ਪੰਥਕ ਆਗੂ ਸੀ, ਉਹਨਾਂ ਨੂੰ ਇਹ ਬਕਾਇਦਾ ਰੂਪ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਧਮਕੀ ਦਿੱਤੀ ਕਿ ਖਬਰਦਾਰ ਹੋ ਜਾਓ ਜੀ, ਇਸ ਗੱਲ ਨੂੰ ਤੁਸੀਂ ਉਭਾਰਨ ਦੀ ਜਾਂ ਇਸ ਗੱਲ ਨੂੰ ਬਾਹਰ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ।
ਜੀ।
ਤੁਰੰਤ ਪ੍ਰਸ਼ਾਸਨ ਆਇਆ, ਪਵਿੱਤਰ ਗੁਰਬਾਣੀ ਦੇ ਜਿਹੜੇ ਉਹ ਪੰਨੇ ਜਿਨ੍ਹਾਂ 'ਤੇ ਲਿਖਿਆ ਗਿਆ ਸੀ ਤੇ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਨੇ ਮਤਲਬ ਕਾਹਲੀ ਦੇ ਵਿੱਚ ਦਬਦਬਾ 150 ਉਹ ਮੁੱਦਾ ਖਤਮ ਕਰਨ ਦੀ ਕੋਸ਼ਿਸ਼ ਕੀਤੀ।
ਜੀ। ਹਾਂਜੀ।
ਉਸ ਤੋਂ ਬਾਅਦ ਸਾਡਾ ਜਿਹੜਾ ਮੀਡੀਆ ਹੈ,
ਜੀ।
ਉਹਦੇ ਬਾਰੇ ਕਿਸੇ ਨੂੰ ਮਤਲਬ ਕੋਈ ਸ਼ੰਕਾ ਨਹੀਂ ਹੈ ਕਿ ਸਾਡਾ ਮੀਡੀਆ, ਚਾਹੇ ਉਹ ਪੰਜਾਬੀ ਦੇ ਅਖਬਾਰ ਨੇ ਅਤੇ ਚਾਹੇ ਉਹ ਹਿੰਦੀ ਦੇ ਅਖਬਾਰ ਨੇ, ਚਾਹੇ ਉਹ ਅੰਗਰੇਜ਼ੀ ਦੇ ਅਖਬਾਰ ਨੇ, ਉਹ ਸਾਰੇ ਦੇ ਸਾਰੇ ਸਰਕਾਰ ਦੇ ਹੱਥਾਂ 'ਚ ਨੇ ਜਾਂ ਹਿੰਦੂਵਾਦੀ ਤਾਕਤਾਂ ਦੇ ਹੱਥਾਂ 'ਚ ਨੇ।
ਜੀ। ਜੀ। ਹਾਂਜੀ।
ਕਿਸੇ ਨੇ ਵੀ ਐਡੀ ਵੱਡੀ ਵਾਪਰੀ ਭਿਆਨਕ ਘਟਨਾ ਨੂੰ, ਜਿਹਨੇ ਸਿੱਖਾਂ ਦੇ ਹਿਰਦੇ ਵਲੂੰਧਰੇ ਨੇ, ਕਿਸੇ ਨੇ ਉਸ ਖਬਰ ਨੂੰ ਪ੍ਰਮੁੱਖਤਾ ਦੇ ਨਾਲ ਪ੍ਰਕਾਸ਼ਿਤ ਕਰਨ ਦੀ ਕੋਸ਼ਿਸ਼ ਹੀ ਨਹੀਂ ਕੀਤੀ।
ਜੀ।
ਬਹੁਤ ਸਾਰੇ ਅਖਬਾਰਾਂ ਨੇ ਤਾਂ ਪ੍ਰਕਾਸ਼ਿਤ ਹੀ ਨਹੀਂ ਕੀਤੀ, ਜੇ ਥੋੜ੍ਹਿਆਂ ਬਹੁਤਿਆਂ ਨੇ ਕੀਤੀ ਹੈ ਤੇ ਇਹ ਸਿੰਗਲ ਕਾਲਮ ਦੇ ਵਿੱਚ।
ਹਾਂਜੀ। ਜੀ।
ਸੋ ਇਹ ਨੂੰ ਮਤਲਬ ਇਸ ਘਟਨਾ ਨੂੰ ਸਰਕਾਰ ਨੇ ਸਖਤੀ ਦੇ ਨਾਲ ਮੀਡੀਆ ਦੇ ਨਾਲ ਮਿਲ ਕੇ ਲੁਕਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਸੋਸ਼ਲ ਮੀਡੀਆ ਰਾਹੀਂ, ਪਹਿਰੇਦਾਰ ਰਾਹੀਂ ਇਸ ਘਟਨਾ ਦੀ ਜਾਣਕਾਰੀ ਆ ਜਿਹੜੀ ਉਹ ਸਮੁੱਚੇ ਪੰਥ ਤੱਕ ਪਹੁੰਚ ਗਈ ਸੀ।
ਜੀ। ਜੀ।
ਜਥੇਦਾਰ ਧਿਆਨ ਸਿੰਘ ਮੰਡ ਜਾਂ ਹੋਰ ਸਾਰਿਆਂ ਨੂੰ ਇਸ ਘਟਨਾ ਦੀ ਜਾਣਕਾਰੀ ਸੀ ਕਿ ਭਗਤਾ ਭਾਈ ਕਾ ਵਿਖੇ ਇਹ ਕੁਛ ਵਾਪਰ ਗਿਆ।
ਜੀ।
ਸੋ ਉਹਨਾਂ ਦਾ ਇਹ ਫਰਜ਼ ਬਣਦਾ ਸੀ ਵੀ ਘੱਟੋ ਘੱਟ ਉੱਥੇ ਜਾ ਕੇ ਪ੍ਰਸ਼ਾਸਨ, ਜਾਂ ਤਾਂ ਇਹ ਹੈ ਕਿ ਅਸੀਂ, ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਜਾਂ ਤਾਂ ਇਹ ਹੈ ਕਿ ਸਾਡੇ ਲਈ ਹੁਣ ਇਹ ਇਸ ਗੱਲ ਦੇ ਕੋਈ ਅਰਥ ਹੀ ਨਹੀਂ ਰਹਿ ਗਏ ਕਿ ਗੁਰਬਾਣੀ ਦੀ ਬੇਅਦਬੀ ਹੋ ਰਹੀ ਹੈ, ਜਾਂ ਅਸੀਂ ਪ੍ਰਸ਼ਾਸਨ ਤੋਂ ਇੰਨਾ ਡਰ ਗਏ ਹਾਂ ਕਿਉਂਕਿ ਪ੍ਰਸ਼ਾਸਨ ਦੀ ਸਖਤੀ ਸੀ।
ਜੀ। ਜੀ। ਜੀ।
ਮਲੇਰਕੋਟਲੇ ਨਹੀਂ ਸਖਤੀ ਉਨੀ, ਭਗਤਾ ਭਾਈ ਕਾ ਵਿਖੇ ਉਸ ਤੋਂ ਕਿਤੇ ਕਈ ਗੁਣਾ ਵੱਧ ਸਖਤੀ ਆ।
ਜੀ। ਜੀ।
ਸੋ ਉਸ ਪੁਲਿਸ ਪ੍ਰਸ਼ਾਸਨ ਦੀ ਸਖਤੀ ਤੋਂ ਡਰਦਿਆਂ, ਆਪਣੀ ਗ੍ਰਿਫਤਾਰੀ ਤੋਂ ਡਰਦਿਆਂ, ਮਤਲਬ ਕਿਸੇ ਨੇ ਤਰਾਸਦੀ ਤਾਂ ਇਹ ਆ ਕਿ ਅਸੀਂ ਆਪਣਾ ਢਿੱਡ, ਆਪਣਾ ਝੱਗਾ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ, ਝੱਗਾ ਚੱਕਦੇ ਹਾਂ ਤਾਂ ਢਿੱਡ ਨੰਗਾ ਹੁੰਦਾ, ਕਿ ਅੱਜ ਵੀ ਪਰਸੋਂ ਰਾਤ ਦੀ ਵਾਪਰੀ ਘਟਨਾ ਅਸੀਂ ਮੰਨ ਲੈਂਦੇ ਹਾਂ ਕਿ ਪਰਸੋਂ ਰਾਤ ਦੀ ਵਾਪਰੀ ਘਟਨਾ ਨਹੀਂ ਬਹੁਤਿਆਂ ਨੂੰ ਜਾਣਕਾਰੀ ਹੋਈ ਹੋਣੀ।
ਜੀ। ਹਾਂਜੀ। ਜੀ।
ਅੱਜ ਪਹਿਰੇਦਾਰ ਨੇ ਪੂਰੀ ਰੂਪ ਵਿੱਚ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਛਾਪਿਆ, ਪਹਿਰੇਦਾਰ ਟੀਵੀ ਨੇ ਪੂਰੀ ਪ੍ਰਮੁੱਖਤਾ ਦੇ ਨਾਲ ਇਸ ਖਬਰ ਨੂੰ ਮਤਲਬ ਲੋਕਾਂ ਤੱਕ ਪਹੁੰਚਾਇਆ। ਅੱਜ ਵੀ ਕੋਈ ਸਿੱਖ ਆਗੂ, ਕੋਈ ਸਿੱਖ ਜਥੇਬੰਦੀ ਹੈ ਜਿਹੜੀ ਇਸ ਕਾਲੀ ਘਿਨਾਉਣੀ ਘਟਨਾ ਦੇ ਵਿਰੋਧ 'ਚ ਅੱਗੇ ਨਹੀਂ ਆਈ।
ਜੀ।
ਸੋ ਇਹ ਅਸੀਂ ਕੀ ਕਹਿ ਸਕਦੇ ਹਾਂ, ਇਸ ਨੂੰ ਮਰੀ ਜ਼ਮੀਰ ਕਹਿ ਸਕਦੇ ਹਾਂ ਕਿ ਕੌਮ ਇੰਨੀ ਡਰ ਗਈ ਹੈ ਕੁਛ।
ਜੀ।
ਸੋ ਇਹ ਜਿਹੜਾ ਤੁਸੀਂ ਸਵਾਲ ਕੀਤਾ ਕਿ ਸਾਡੇ ਕੋਲ ਹੁਣ ਖੇਡ ਹੈ ਜਿਹੜੀ ਉਹ ਬਿਆਨਬਾਜ਼ੀ ਦੀ ਆ, ਫੋਟੋ ਲਵਾਉਣ ਦੀ ਆ, ਤੇ ਕੁਰਬਾਨੀ ਵਾਲੀ ਖੇਡ ਆ ਜਿਹੜੀ ਉਹ ਕੌਮ ਭੁੱਲ ਗਈ ਆ।
ਜੀ। ਹਾਂਜੀ।
ਤੇ ਫਿਰ ਉੱਧਰ ਨੂੰ ਮੂੰਹ ਕਿਸੇ ਨੇ ਕੀ ਕਰਨਾ ਵਾ ਜਿੱਧਰ ਕੁਰਬਾਨੀ ਦਿਖਾਈ ਦੇ ਰਹੀ ਆ ਵੀ ਜਾਂ ਜੇਲ੍ਹ ਜਾਣਾ ਪਊ ਜਾਂ ਡਾਂਗਾਂ ਖਾਣੀਆਂ ਪੈਣਗੀਆਂ।
ਜੀ। ਹਾਂਜੀ।
ਸੋ ਉਸ ਪਾਸੇ ਅਸੀਂ ਮੂੰਹ ਕਰਨਾ ਛੱਡ ਹੀ ਦਿੱਤਾ।
ਸੰਤ ਭਿੰਡਰਾਂ ਵਾਲਿਆਂ ਨੇ ਇਸ ਗੱਲ ਦਾ ਪ੍ਰਗਟਾਵਾ ਬਖੂਬੀ ਕੀਤਾ ਸੀ ਕਿ ਸਰੀਰਕ ਮੌਤ ਨੂੰ ਮੈਂ ਮੌਤ ਨਹੀਂ ਮੰਨਦਾ, ਜ਼ਮੀਰ ਦਾ ਮਰ ਜਾਣਾ ਅਸਲੀ ਮੌਤ ਹੁੰਦਾ ਹੈ। ਹੁਣ ਕਿਹੜਾ ਸੂਰਮਾ ਹੈ ਜੋ ਆਪਣੀ ਜਾਗਦੀ ਜ਼ਮੀਰ ਦਾ ਸਬੂਤ ਦੇਵੇਗਾ? ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।